ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਸੋ ਦੋਸਤੋ, ਅੱਜ ਨਾ ਰਾਤ ਨੂੰ ਮੈਨੂੰ ਤੇ ਦੀਦੀ ਨੂੰ ਬਹੁਤ ਜ਼ਿਆਦਾ ਭੁੱਖ ਲੱਗਦੀ ਪਈ ਸੀ। ਫਿਰ ਦੀਦੀ ਗਏ ਕਿਚਨ 'ਚ, ਉਹਨਾਂ ਨੇ ਆਪਣਾ ਦਿਮਾਗ ਦੌੜਾਇਆ। ਸਭ ਤੋਂ ਪਹਿਲਾਂ ਉਹਨਾਂ ਨੇ ਆਲੂ ਬੋਇਲ ਕੀਤੇ। ਆਲੂ ਬੋਇਲ ਕਰਨ ਤੋਂ ਬਾਅਦ ਵਿੱਚ ਉਹਨਾਂ ਨੇ ਥੋੜ੍ਹੇ ਜਿਹੇ ਪਿਆਜ਼ ਪਾ ਦਿੱਤੇ। ਪਿਆਜ਼ ਪਾਉਣ ਤੋਂ ਬਾਅਦ ਵਿੱਚ ਦੀਦੀ ਨੇ ਨਾ ਇੱਕ ਧਨੀਆ ਦਾ ਪਾਊਡਰ ਪਾਇਆ, ਬਣਾਇਆ ਸੀਗਾ। ਧਨੀਏ, ਜਿਹੜਾ ਸਾਬਤ ਧਨੀਆ ਹੁੰਦਾ, ਵਿੱਚ ਹਰੀ ਮਿਰਚ ਪਾ ਕੇ ਮਤਲਬ ਉਹਦਾ ਗ੍ਰਾਈਂਡ ਕਰਕੇ ਇੱਕ ਮਿਕਸਚਰ ਜਿਹਾ ਬਣਾ ਤਾ ਸੀਗਾ। ਫਿਰ ਉਹ ਆਲੂ ਦੇ ਵਿੱਚ ਪਾ ਦਿੱਤਾ ਅਤੇ ਬਾਅਦ 'ਚ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਦਿੱਤਾ। ਫਿਰ ਵਿੱਚ ਮਸਾਲੇ ਐਡ ਕਰ ਦਿੱਤੇ, ਜਿਵੇਂ ਕਿ ਨਮਕ ਹੋ ਗਿਆ, ਗਰਮ ਮਸਾਲਾ, ਇਹ ਸਭ ਜਿਹੜੇ ਲਾਲ ਮਿਰਚ ਮਸਾਲੇ ਹੁੰਦੇ ਆ, ਇਹ ਸਾਰੇ ਮਸਾਲੇ ਪਾ ਦਿੱਤੇ। ਫਿਰ ਦੀਦੀ ਨੇ ਉਹਨਾਂ ਦੀਆਂ ਬੋਲਸ ਜਾਂ ਫਿਰ ਉਹਨਾਂ ਨੂੰ ਅਲੱਗ ਅਲੱਗ ਸ਼ੇਪ ਦੇਣਾ ਸ਼ੁਰੂ ਕਰਤਾ। ਦੋਸਤੋ, ਪਤਾ ਨਹੀਂ ਇਹਨੇ ਕੀ ਅਜੀਬ ਜਿਹੇ ਸ਼ੇਪ ਦਿੱਤੇ ਆ। ਦੀਦੀ, ਇਹ ਕੀ ਹੈ?
ਉਸ ਏਦਾਂ ਬਣਾਉਣ 'ਚ ਬਹੁਤ ਜ਼ਿਆਦਾ ਟਾਈਮ ਲੱਗ ਰਿਹਾ ਸੀ।
ਐਦਾਂ ਹੀ ਖਾਣੇ ਸੀਗੇ ਨਾ।
ਤੁਸੀਂ ਨਾਲ ਹੈਲਪ ਕਰਾ ਦਿਓ।
ਮੈਂ ਕਿਉਂ ਕਰਾਵਾਂ? ਆ ਵਿੱਚ ਕੀ ਪਾਇਆ?
ਕੌਰਨਫਲੋਰ ਤੇ ਪਾਣੀ।
ਕੱਲਾ ਕੌਰਨਫਲਾਵਰ ਦੇਤਾ। ਯਾਰ, ਮੈਂ ਡਾਈਟਿੰਗ ਤੇ ਆ।
ਹਾਂ, ਤੁਹਾਡੇ ਲਈ ਥੋੜੀ ਹੈ, ਮੇਰੇ ਤੇ ਮੰਮੀ ਲਈ ਆ ਸਿਰਫ।
ਮੈਨੂੰ ਬਿਨਾਂ ਕੌਰਨਫਲਾਵਰ ਤੋਂ ਦੇ।
ਬਸ ਕਰ। ਸੋ ਦੋਸਤੋ, ਤੁਸੀਂ ਦੇਖ ਸਕਦੇ ਕਿੰਨੇ ਸੋਹਣੇ ਗੋਲਡਨ ਐਂਡ ਬਰਾਊਨ ਜੇ ਫਰਾਈ ਹੋ ਰਹੇ ਆ। ਹਜੇ ਗੋਲਡਨ ਐਂਡ ਬਰਾਊਨ ਹੋਏ ਨਹੀਂ ਆ, ਬਟ ਤਾਂ ਵੀ ਇਹ ਕਿੰਨੇ ਸੋਹਣੇ ਲੱਗਦੇ ਪਏ ਆ। ਦੇਖੋ, ਇੱਥੇ ਆ ਹਜੇ ਪਏ ਆ। ਤੇ ਰਾਤ ਦੇ ਕਿੰਨੇ ਵਜੇ, ਮੈਂ ਤੁਹਾਨੂੰ ਦਿਖਾਨੀ ਆ। ਰਾਤ ਦੇ 11:30 ਹੋ ਗਏ ਤੇ ਦੇਖੋ ਮੈਂ ਕੀ ਕਰਨ। ਤੇ ਆ ਮੇਰੀ ਭੈਣ ਇੱਥੇ ਭੰਗੜੇ ਪਾ ਰਹੀ ਹੈ, ਇਹ ਕੋਈ ਕੰਮ ਨਹੀਂ ਕਰਾਂਦੀ।
ਮੈਂ ਕੰਮ ਕਿਉਂ ਕਰਾਵਾਂ? ਮੇਰਾ ਬਰਥਡੇ ਆ ਰਿਹਾ ਹੈ। ਮੈਂ ਨੌਕਰ ਲੱਗੀ ਹਾਂ, ਮੈਂ ਇਸ ਘਰ ਦੀ ਛੋਟੀ ਬੇਟੀ ਹਾਂ, ਮੈਂ ਐਸ਼ ਕਰਨੀ ਆ।
ਸੋ ਦੋਸਤੋ, ਆ ਦੇਖੋ ਸਾਡੇ ਕਟਲੇਟਸ ਬਣ ਚੁੱਕੇ ਨੇ ਕਾਫੀ ਮਿਹਨਤ ਤੋਂ ਬਾਅਦ। ਇਹ ਸੈਕਿੰਡ ਟਰਾਈ ਸੀਗਾ ਤਾਂ ਦੇਖੋ ਕਿੰਨੇ ਵਧੀਆ ਗੋਲਡਨ ਬਰਾਊਨ ਬਣ ਚੁੱਕੇ ਨੇ। ਮੈਨੂੰ ਕਮੈਂਟ 'ਚ ਦੱਸਿਓ ਕਿੱਦਾਂ ਦੇ ਲੱਗੇ ਤੁਹਾਨੂੰ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇੱਦਾਂ ਦੇ ਇੱਕ ਵਾਰੀ ਬਣਾ ਕੇ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਦਹੀਂ, ਲਾਈਕ ਦਹੀਂ ਦੇ ਵਿੱਚ ਪੁਦੀਨਾ ਪਾਊਡਰ ਪਾ ਕੇ ਉੱਦਾਂ ਵੀ ਟਰਾਈ ਕਰ ਸਕਦੇ ਹੋ ਤੇ ਉੱਤੇ ਰੈੱਡ ਕੈਚਅਪ ਨਾਲ ਵੀ ਟਰਾਈ ਕਰ ਸਕਦੇ ਹੋ।